ਧੀ ਘਰ ਦੀ ਰੌਣਕ, ਮਾਂ-ਪਿਓ ਦੀ ਅੱਖ ਦਾ ਤਾਰਾ, ਪਰ ਸਮਾਜ ਦੀਆਂ ਕਈ ਸੋਚਾਂ ਵਿੱਚ ਅਜੇ ਵੀ ਸਭ ਤੋਂ ਨਰਮ ਤੇ ਅਸੁਰੱਖਿਅਤ ਹਿੱਸਾ ਮੰਨੀਆਂ ਜਾਂਦੀਆਂ ਹਨ। ਧੀਆਂ ਦਾ ਦੁੱਖ ਕੋਈ ਇੱਕ ਕਹਾਣੀ ਨਹੀਂ, ਇਹ ਬੇਸ਼ੁਮਾਰ ਘਰਾਂ ਦੀਆਂ ਚੁੱਪਚਾਪ ਦੱਬੀਆਂ ਹੋਈਆਂ ਪੀੜਾਂ ਦਾ ਜੋੜ ਹੈ। ਪੈਦਾ ਹੋਣ ਤੋਂ ਪਹਿਲਾਂ ਹੀ ਕਈ ਵਾਰ ਉਹਦੀ ਜ਼ਿੰਦਗੀ ਬਾਰੇ ਫੈਸਲੇ ਲਏ ਜਾਂਦੇ ਹਨ। ਕਿਤੇ ਕੁੜੀ ਜੰਮੀ ਤਾਂ ਮਨਾਂ ਵਿੱਚ ਨਿਰਾਸ਼ਾ, ਕਿਤੇ ਉਹਦੀ ਪੜ੍ਹਾਈ ਨੂੰ ਗੈਰ ਜ਼ਰੂਰੀ ਸਮਝਿਆ ਜਾਂਦਾ ਹੈ, ਕਿਤੇ ਉਹਦੀ ਆਜ਼ਾਦੀ ਤੇ ਬੇਹਿਸਾਬ ਪਾਬੰਦੀਆਂ ਲਾਈਆਂ ਜਾਂਦੀਆਂ ਹਨ। ਇਹ ਦੁੱਖ ਸਿਰਫ਼ ਸਰੀਰਕ ਹੀ ਨਹੀਂ, ਮਾਨਸਿਕ ਅਤੇ ਜਜ਼ਬਾਤੀ ਵੀ ਹੈ। ਧੀਆਂ ਦਿਲ ਦੀਆਂ ਸਾਰੀਆਂ ਗੱਲਾਂ ਨਹੀਂ ਦੱਸਦੀਆਂ। ਉਹ ਚੁੱਪਚਾਪ ਮੁਸਕਾਨ ਦੇ ਪਿੱਛੇ ਕਈ ਵਾਰ ਡਰ, ਸਮਾਜਿਕ ਦਬਾਅ, ਤਣਾਅ ਅਤੇ ਬਰਦਾਸ਼ਤ ਲੁਕਾਉਂਦੀਆਂ ਹਨ। ਕਈ ਵਾਰ ਉਹ ਆਪਣੀਆਂ ਖੁਆਇਸ਼ਾਂ ਨੂੰ ਕੁਰਬਾਨ ਕਰਦੀਆਂ ਹਨ ਤਾਂ ਜੋ ਪਰਿਵਾਰ ਦੀ ਇੱਜ਼ਤ, ਮਾਪਿਆਂ ਦੀ ਰੀਝ ਅਤੇ ਸਮਾਜ ਦੀ ਰਵਾਇਤੀ ਸੋਚ ਕਾਇਮ ਰਹੇ। ਪਰ ਇਹ ਵੀ ਸੱਚ ਹੈ ਕਿ ਧੀਆਂ ਘਰ ਨੂੰ ਸਵਾਰਦੀਆਂ ਹਨ, ਰਿਸ਼ਤੇ ਜੋੜਦੀਆਂ ਹਨ, ਮਾਂ-ਪਿਓ ਦੇ ਬੁਢਾਪੇ ਦੀ ਲਾਟ ਬਣਦੀਆਂ ਹਨ। ਉਹ ਸਿਰਫ਼ ਜ਼ਿੰਮੇਵਾਰੀ ਨਹੀਂ, ਨੇਮਰ ਹੁੰਦੀਆਂ ਹਨ। ਸਮਾਜ ਜਦੋਂ ਧੀਆਂ ਦੇ ਦੁੱਖ ਨੂੰ ਸਮਝੇਗਾ, ਤਦੋਂ ਹੀ ਉਹਨਾਂ ਦੀਆਂ ਖੁਸ਼ੀਆਂ ਨੂੰ ਅਸਲ ਮਾਇਨਿਆਂ 'ਚ ਅਪਣਾਏਗਾ। ਧੀਆਂ ਦਾ ਦੁੱਖ ਦੂਰ ਕਰਨ ਲਈ ਸਿਰਫ਼ ਕਾਨੂੰਨ ਨਹੀਂ, ਸੋਚ ਬਦਲਣੀ ਪਏਗੀ। ਧੀਆਂ ਨੂੰ ਪਿਆਰ, ਸੁਰੱਖਿਆ, ਆਜ਼ਾਦੀ ਅਤੇ ਇੱਜ਼ਤ ਦੇਣੀ ਪਏਗੀ। ਜਦੋਂ ਪਰਿਵਾਰ ਆਪਣੀ ਧੀ ਤੇ ਮਾਣ ਕਰਨ ਲੱਗੇਗਾ, ਉਹਦੀ ਹਿੰਮਤ ਨੂੰ ਸਲਾਮ ਕਰਨ ਲੱਗੇਗਾ, ਤਦੋਂ ਹੀ ਸਮਾਜ ਸੱਚਮੁੱਚ ਤਾਕਤਵਰ ਬਣੇਗਾ। ਧੀਆਂ ਦੀ ਖੁਸ਼ੀ ਹੀ ਘਰ ਦੀ ਰੌਸ਼ਨੀ ਹੈ ਤੇ ਉਹ ਰੌਸ਼ਨੀ ਸਿਰਫ਼ ਤਦੋਂ ਹੀ ਚਮਕਦੀ ਹੈ ਜਦੋਂ ਅਸੀਂ ਉਹਨਾਂ ਦੀ ਪੀੜ ਨੂੰ ਸਮਝ ਕੇ ਉਹਨਾਂ ਨੂੰ ਜੀਵਨ ਦੇ ਬਰਾਬਰ ਹੱਕ ਦਿੰਦੇ ਹਾਂ। ਸੋ ਵੀਡੀਓ ਚੰਗੀ ਲੱਗੀ ਤਾਂ ਸ਼ੇਅਰ ਜ਼ਰੂਰ ਕਰਿਓ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਵੀਡੀਓ ਦੇਖਣ ਲਈ ਤੁਹਾਡਾ ਧੰਨਵਾਦ।